ਬੇਸ਼ੱਕ ਅੱਜ ਹਰ ਕੋਈ ਕੁਦਰਤੀ ਖੇਤੀ ਪਨੌਰ ਨੂੰ ਸਮੇਂ ਦੀ ਮੰਗ ਦੱਸ ਰਿਹਾ ਹੈ ਪਰ ਫਿਰ ਵੀ ਬਧੇਰੇ ਕਿਸਾਨ ਕੁਦਰਤੀ ਖੇਤੀ ਨੂੰ ਤਰਜੀਹ ਨਹੀਂ ਦੇ ਰਹੇ ਇੱਕ ਐਦਾਂ ਦੇ ਕਿਸਾਨ ਦੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੋ ਕਿ ਕਿਸਾਨ ਖੁਦ 10 ਕੁਇੰਟਲ ਦੇ ਕਰੀਬ ਕੇਚੂਆ ਖਾਦ ਤਿਆਰ ਕਰ ਰਿਹਾ ਹੈ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੀਵਨ ਚੱਕ ਦੇ ਰਹਿਣ ਵਾਲਾ ਕਿਸਾਨ ਗੁਰਵਿੰਦਰ ਸਿੰਘ ਨੇ ਇੱਕ ਦੱਸਿਆ ਕਿ ਪੰਜਾਬ ਦੀ ਜ਼ਮੀਨ ਨੂੰ ਜਿਸ ਤਰੀਕੇ ਨਾਲ ਖਾਦਾਂ ਤੇ ਯੂਰੀਆਂ ਦੀ ਆਦੀ ਹੋ ਚੁੱਕੀ ਹੈ ਉਸ ਨੂੰ ਕੁਦਰਤੀ ਖੇਤੀ ਵੱਲ ਮੋੜ ਦੇ ਤਿੰਨ ਤੋਂ ਪੰਜ ਸਾਲ ਦਾ ਸਮਾਂ ਲੱਗ ਸਕਦਾ ਹੈ ਹਾਲਕੀ ਕੁਦਰਤੀ ਖੇਤੀ ਬਹੁਤ ਹੀ ਸਸਤੀ ਹੈ ਤੇ ਜ਼ਮੀਨ ਵਿੱਚ ਸਿਰਫ ਗੰਡੂਆਂ ਵਾਲੀ ਖਾਦ ਪਾਉਣ ਦੀ ਜ਼ਰੂਰਤ ਪੈਂਦੀ ਹੈ ਪਰ ਸ਼ੁਰੂਆਤੀ 3 ਸਾਲਾਂ ਵਿੱਚ ਫਸਲ ਦਾ ਝਾੜ ਜ਼ਿਆਦਾ ਨਹੀਂ ਮਿਲਦਾ ਪਰ ਕਈ ਕਿਸਾਨ ਜ਼ਿਆਦਾ ਲਾਭ ਹਾਸਲ ਕਰਨ ਲਈ ਕੈਮੀਕਲ ਯੁਕਤ ਖੇਤੀ ਦੇ ਮਾਇਆ ਜਾਲ ਵਿੱਚ ਫਸ ਜਾਂਦੇ ਨੇ ਕਿਸਾਨ ਗੁਰਵਿੰਦਰ ਸਿੰਘ ਕੋਲੋਂ ਇਹ ਵੀ ਦੱਸਿਆ ਗਿਆ ਕਿ 25 ਕਿੱਲੇ ਜ਼ਮੀਨ ਵਿੱਚੋਂ 2 ਕਿੱਲੇ ਵਿੱਚ ਕੁਦਰਤੀ ਖੇਤੀ ਕਰ ਰਿਹਾ ਹੈ ਤੇ 4 ਕਨਾਲ ਵਿੱਚ ਉਸਨੇ ਸਬਜ਼ੀਆਂ ਤੇ ਫਲ ਵੀ ਉਗਾ ਰੱਖੇ ਨੇ ਹੌਲੀ ਹੌਲੀ ਉਸ ਨਵਲ ਦੱਸਿਆ ਗਿਆ ਕਿ ਪੂਰੀ ਜ਼ਮੀਨ ਨੂੰ ਕੁਦਰਤੀ ਖੇਤੀ ਲਾਇਕ ਬਣਾਉਣ ਜਾ ਰਿਹਾ ਹੈ ਤਾਂ ਗੁਰਵਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਕਿਸਾਨ ਅੱਜ ਕੱਲ ਝੋਨੇ ਤੇ ਹੋਰ ਕਈ ਇਤਾਂ ਦੀ ਰਵਾਇਤੀ ਫਸਲਾਂ ਦੇ ਵਿੱਚ ਫਸੇ ਹੋਏ ਨੇ ਜਿਸ ਤੋਂ ਬਾਅਦ ਕਿਸਾਨ ਕਈ ਵਾਰ ਸਰਕਾਰਾਂ ਨੂੰ ਵੀ ਦੋਸ਼ ਦਿੰਦੇ ਨੇ ਪਰ ਦੂਜੇ ਪਾਸੇ ਅਗਰ ਕੁਦਰਤੀ ਖੇਤੀ ਵੱਲ ਕਿਸਾਨ ਨੂੰ ਮੋੜਿਆ ਜਾਵੇ ਤਾਂ ਸਰਕਾਰਾਂ ਨੂੰ ਗੁਰਵਿੰਦਰ ਸਿੰਘ ਨੇ ਅਪੀਲ ਕੀਤੀ ਕਿ ਕਿਸਾਨਾਂ ਨੂੰ ਕੁਦਰਤੀ ਖੇਤੀ ਵੱਲ ਮੋੜ ਲਈ ਸੰਯੋਗ ਸਰਕਾਰਾਂ ਨੂੰ ਕਰਨਾ ਚਾਹੀਦਾ ਜਿਸ ਦੇ ਨਾਲ ਕਿ ਕਿਸਾਨ ਖੁਸ਼ਹਾਲ ਵੀ ਰਹੇਗਾ ਤੇ ਕਿਸਾਨਾਂ ਦਾ ਜੋ ਰੋਸ ਪ੍ਰਦਰਸ਼ਨ ਹੈ ਉਹ ਵੀ ਸਰਕਾਰਾਂ ਦੇ ਵੱਲ ਘਟੇਗਾ ਤਾਂ ਇਸ ਨੂੰ ਲੈ ਕੇ ਗੁਰਵਿੰਦਰ ਸਿੰਘ ਨੇ ਹੋਰ ਕੀ ਕਿਹਾ ਪਰ ਤੁਸੀਂ ਉਹ ਵੀ ਸੁਣੋ ਮੈਂ ਗੁਰਵਿੰਦਰ ਸਿੰਘ ਜੀਵਨ ਚੱਕ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁੜੀਆਂ ਡਕੋਂਦਾ ਪਹਿਲਾਂ ਤੇ ਆਪ ਦਾ ਸਵਾਗਤ ਆਪ ਦਾ ਸਵਾਗਤ ਤੇ ਆਪ ਦੇ ਚੈਨਲ ਨਾਲ ਜੁੜੇ ਲੋਕਾਂ ਦਾ ਬਹੁਤ ਦਿਲ ਤੋਂ ਸਵਾਗਤ ਕਰਨਾ ਖੇਤੀ ਆਰਗੈਨਿਕ ਦੀ ਗੱਲ ਕੀਤੀ ਇਹ ਦੇਖੋ ਜੀ ਮੈਂ ਤੇ ਇਹਨੂੰ ਜੁੜਨ ਦੀ ਗੱਲ ਜੇ ਕਰੀਏ ਹੋਣ ਐਸ਼ਮੋ ਕੇ 3 ਸਾਲ ਹੋਏ ਆ ਠੀਕ ਹੈ ਨਾ ਜੀ ਉਤੋਂ ਛੁਰੇ ਗੰਡੋਆ ਦੀ ਕੀਤੀ ਆ ਤੇ ਜਿਹੜੀ ਸਾਡੀ ਖੇਤੀ ਦੂਜੀ ਆ ਜਿੱਤੇ ਅਸੀਂ ਕਣਕ ਚੋਨਾ ਬੀਜ ਰਹੇ ਆ ਉਹ 5 ਸਾਲ ਦੇ ਹੋ ਗਏ ਆ ਪੂਰੇ ਤੇ ਮੈਂ ਉਹ ਕਲੱਬ ਦਾ ਮੈਂਬਰ ਵੀ ਹਾਂਗਾ ਯੂ ਆ ਦੇ ਆਰਗੈਨਿਕ ਦਾ ਇਹ ਕਿਉਂ ਜ਼ਰੂਰਤ ਪਈ ਇਹਦਾ ਅਹਿਸਾਸ ਤੁਹਾਨੂੰ ਮੈਂ ਕਰਾਉਣਾ ਚਾਹੁੰਦਾ ਵੀ ਜ਼ਰੂਰਤ ਇਹਦੀ ਹਰ ਸਮੇਂ ਹਰ ਲੋੜ ਸਮੇਂ ਮਤਾਈ ਪਈ ਕਈ ਵਾਰੀ ਅਸੀਂ ਅੱਖਾਂ ਮੀਟ ਲੈਨੇ ਆ ਜ਼ਰੂਰਤ ਤੇ ਇਹਦੀ ਪਈ ਦੇਖੋ ਜੀ ਆਪਣੇ ਵਾਸਤੇ ਵੀ ਆਪਾਂ ਦਿਰੋਂ ਦੇਣ ਜਿਹੜੀ ਸਾਡੀ ਸਿਹਤ ਆ ਉਹਦੇ ਚ ਗਰਾਵਟ ਆ ਰਹੀ ਆ ਹਰ ਪੱਖੇ ਸਰੀਰ ਦੇ ਵਿੱਚ ਉਹਦੀ ਸੋਚ ਦੇ ਵਿੱਚ ਬੰਦੇ ਦੀ ਸੁਭਾਅ ਦੇ ਵਿੱਚ ਜਿਹੜਾ ਬੰਦੇ ਦਾ ਸੁਭਾਅ ਕਿਸੇ ਬੰਨੇ ਬਹੁਤਾ ਖੁਸ਼ਨਾਵਾ ਹੁੰਦਾ ਰਿਹਾ ਉਹ ਥੋੜਾ ਜਿਹਾ ਵਿਗੜਦਾ ਜਾ ਰਿਹਾ ਉਹਦਾ ਕਾਰਨ ਨੂੰ ਮੈਂ ਕੁਝ ਸਟੱਡੀ ਕੀਤੀ ਉਹ ਇਹ ਪਤਾ ਕੀਤਾ ਵੀ ਇਹ ਇਹੀ ਜੋ ਖਾਣੇ ਆ ਉਹਦੇ ਨਾਲ ਵੀ ਉਹ ਇੱਕ ਰਿਲੇਟਡ ਹੈ ਤੇ ਜੋ ਅਸੀਂ ਖਾਣੇ ਆ ਉਹ ਸਾਰਾ ਧਰਤੀ ਤੋਂ ਆਉਂਦਾ ਤੇ ਧਰਤੀ ਜੇ ਕੁਦਰਤੀ ਤੌਰ ਤੇ ਉਹ ਪੈਦਾ ਕਰੇਗੀ ਇਹ ਰਿਸ਼ੀ ਮੁਨੀਆ ਨੇ ਵੀ ਸਾਡੇ ਅਨੇਕਿਆ ਗੁਰੂਆਂ ਪੀਰ ਫਕੀਰਾਂ ਨੇ ਹਰ ਧਰਮ ਦੇ ਲੋਕਾਂ ਨੇ ਇਹ ਗੱਲ ਨੂੰ ਦੁਹਾਈ ਪਾਈ ਵੀ ਜੀਵਨ ਦਾ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ ਕੁਦਰਤ ਨਾਲ ਜੁੜਿਆ ਹੋਇਆ ਇਹ ਫਿਰ ਇਹਦੇ ਤੋਂ ਅਸੀਂ ਪ੍ਰਸ਼ਾਸਨ ਕੀਤਾ ਵੀ ਇਹਦੇ ਜਿੱਥੇ ਪ੍ਰੋਬਲਮ ਆ ਉੱਥੇ ਹੀ ਹੱਲ ਆ ਜੇ ਧਰਤੀ ਆ ਉਹਨੂੰ ਆਰਗੈਨਿਕ ਕਰਨਾ ਹੀ ਉਹਦਾ ਹੱਲ ਆ ਉਹਦੇ ਨਾਲ ਹੀ ਸਾਰਾ ਪ੍ਰਤੀ ਸਹੀ ਹੋਏਗੀ ਫਿਰ ਗੰਡੋਇਆਂ ਦੀ ਖਾਦ ਸ਼ੁਰੂ ਕੀਤੀ ਇਹਦੇ ਡਾਕਟਰ ਚੋਪੜਾ ਜੀ ਨੇ ਯੂਨੀਵਰਸਿਟੀ ਦੇ ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ ਉਹ ਕਰਕੇ ਹੌਲੀ ਹੌਲੀ ਸਾਰੇ ਦੇ ਸੰਯੋਗ ਦੇ ਨਾਲ ਅੱਜ ਮੈਂ ਉਹਦੇ ਰਿਜ਼ਲਟ ਫਰੂਟ ਪੈਦਾ ਖਾ ਰਿਹਾ ਕਿਸ ਸਮੇ ਉਹ ਬੀਜ ਸੀ ਅੱਜ ਉਹ ਫਰੂਟ ਬਣ ਗਿਆ ਉਹ ਖਾ ਰਿਹਾ ਕੀਤੀ ਅਸੀਂ 3 ਸਾਲ ਦੇ ਪਹਿਲਾਂ ਇੱਕ ਗੰਡੋਇਆਂ ਦਾ ਮੇਰਾ ਹਾਲਾ ਮੈਨੂੰ ਲੱਗਦਾ ਵੀ ਉਹ ਡੱਬਾ ਜਿਆ ਦਿੱਤਾ ਸੀ ਉਹਨਾਂ ਨੇ ਜਿਹੜਾ ਇਹਦੇ ਵਿੱਚ ਪਾਇਆ ਸੀ ਉਹ ਤਾਂ ਸ਼ੁਰੂਆਤ ਹੋ ਗਈ ਇਹ ਕੋਈ 10 ਕੁ ਕੁਆਂਟਲ ਸਾਡੀ ਖਾਦ ਬਣ ਜਾਂਦੀ ਹੈ ਠੀਕ ਹੈ ਨਾ ਇੱਕ ਟਾਈਮ ਤੇ 10 ਕੁ ਕੁਆਂਟਲ ਅਸੀਂ ਬਣਾ ਲੈਨੇ ਆ ਇਹ ਜਿੰਨੀ ਸਾਨੂੰ ਚਾਹੀਦੀ ਹੈ ਉਹਦੇ ਮੁਤਾਬਕ ਸਾਡੀ ਪੂਰਤੀ ਕਰੀ ਜਾ ਰਹੀ ਹੈ ਲੱਗਦਾ ਕਿਸਾਨੀ ਤੋਂ ਕਮਾਈ ਵੀ ਕਰ ਸਕਦਾ ਜੇ ਗੰਡੋਆਂ ਦੀ ਖੇਤੀ ਸ਼ੁਰੂ ਕਰ ਦੇਤੇ ਬਹੁਤ ਇਹ ਸਵਾਲ ਸਵਾਲ ਜਵਾਬ ਹੈ ਦੈਟਸ ਵਾਅਲ ਜਵਾਬ ਮੈਂ ਦੇਣ ਨੂੰ ਕੀ ਉਹਦਾ ਰਿਜ਼ਲਟ ਸਾਬਤ ਕਰ ਸਕਣਾ ਹਕੀਕਤ ਸਟਾਈ ਸਾਬਤ ਕਰਨਾ ਜੇ ਉਹ ਕਰੇ ਤੇ ਬਾਕੀ ਕਿਤੇ ਨਾ ਬਹੁਤ ਲਾਏ ਬੰਦਾ ਕਿਉਂਕਿ ਇਹਦੀ ਆਰਥਿਕ ਤੌਰ ਤੇ ਵੀ ਪੈਸੇ ਘਟ ਲੱਗਣੇ ਆ ਇਹਦੀ ਉਨੀ ਮਿਹਨਤ ਵੀ ਨਹੀਂ ਆ ਥੋੜਾ ਜਿਹਾ ਧਿਆਨ ਰੱਖਣਾ ਜਿਤਨਾ ਇਹ ਗੰਡੋਏ ਨੇ ਇਹਨਾਂ ਤੇ ਕੀ ਕਰਨਾ ਇਹਨਾਂ ਦੇ ਨਮੀ ਰੱਖਣ ਲਈ ਉੱਤੇ ਪਾਣੀ ਥੋੜਾ ਤਰੋਂਕਣਾ ਗਿੱਲਾ ਨਹੀਂ ਕਰਨਾ ਉਹਨੂੰ ਪਾਣੀ ਤਰੋਂਕਣਾ ਵੀ ਉਹ ਨਮੀ ਰਹੇ ਉਹ ਉਹਨਾਂ ਨੂੰ ਖਰਾਕ ਮਿਲਦੀ ਰਹੇ ਉਹਨਾਂ ਨੂੰ ਹਲਾਉਣਾ ਆਕਸੀਜਨ ਮਿਲਦੀ ਰਹੇ ਇਹ ਦੋ ਕੰਮ ਨੇ ਉਹ ਤੁਹਾਡੀ ਬਾਕੀ ਪ੍ਰਕਿਰਿਆ ਉਹਨਾਂ ਨੇ ਕੁਦਰਤੀ ਤੌਰ ਤੇ ਕਰੀ ਜਾਣੀ ਬਹੁਤ ਆਸਾਨੀ ਨਾਲ ਕਰਤਾ ਹਰੇਕ ਬੰਦਾ ਜਨਾਨੀ ਵੀ ਕਰ ਸਕਦੀ ਹੈ ਬੰਦਾ ਵੀ ਕਰ ਦਦਾ ਕੋਈ ਵੀ ਬੰਦਾ ਕਰ ਸਕਦਾ ਤੁਸੀਂ ਕੀ ਮੰਨਦੇ ਹੋ ਕਿ ਪਹਿਲਾਂ ਜ਼ਮੀਨ ਦੇ ਵਿੱਚ ਮੜੇ ਹੱਥ ਮਾਰਦੇ ਗੰਡੋਏ ਨਿਕਲਉਂਦੇ ਸੀ ਲੇਕਿਨ ਹੁਣ ਗੰਡੋਏ ਪਾਲੇ ਪਿਆ ਰਹੇ ਕੀ ਕਾਰਨ ਮੰਨਦੇ ਹੋ ਕਾਰਨ ਦੇ ਸ਼ਾਇਨ ਖਾਦੇ ਯਾਰ ਜਿਹੜਾ ਅਸੀਂ ਪਾਇਆ ਧਰਤੀ 'ਚ ਉਹ ਉਹ ਚੀਜ਼ਾਂ ਨਸ਼ਟ ਕਰਦੇ ਤੁਸੀਂ ਐਤੋ ਹੀ ਸਵਾਲ ਲਾਓ ਕਿ ਜਿਹੜਾ ਉਹ ਕੈਮੀਕਲ ਨੇ ਉਹ ਗੰਡੋਇਆਂ ਵਰਗਿਆਂ ਨੂੰ ਖਤਮ ਕਰ ਸਕਦਾ ਜਿਹੜਾ ਬੜਿਆ ਜਿੰਨੀਆਂ ਸਵੇਦਨਟ ਵਾਲੇ ਹੁੰਦੇ ਆ ਬੜੇ ਨਾਜ਼ੁਕ ਹੁੰਦੇ ਨੇ ਇਹ ਚੀਜ਼ਾਂ ਇੱਕ ਗੰਡੋਏ ਨਹੀਂ ਜਿੰ ਤਰਤੀ ਦੇ ਮਿੱਤਰ ਕੀੜੇ ਵੀ ਉਹ ਵੀ ਖਤਮ ਕਰਦੇ ਉਹਨਾਂ ਦੇ ਕਈ ਕਿਸਾਨ ਕੁਦਰਤੀ ਖੇਤੀ ਨੂੰ ਅਪਣਾ ਰਹੇ ਆ ਲੇਕਿਨ ਜ਼ਿਆਦਾਤਰ ਦਾ ਖਿਆਲ ਆ ਹੀ ਹੈ ਕਿ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈ ਦੇਖੋ ਜੀ ਉਹ ਦੇਖੋ ਸਰਕਾਰ ਨੇ ਦੂਜੀ ਜਿੰਸਾਂ ਤੇ ਵੀ ਅਜੇ ਤੱਕ ਉਹਨਾਂ ਦਾ ਵਾਜਬ ਮੁੱਲ ਨਹੀਂ ਦਿੱਤਾ ਲੋਕਾਂ ਤੋਂ ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਝੁੱਕ ਚੁੱਕਿਆ ਸਰਕਾਰਾਂ ਨੂੰ ਤੇ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਤੁਹਾਡੀ ਜਿਹੜੀ ਤੁਸੀਂ ਕੋਈ ਵੀ ਉਪਜ ਪੈਦਾ ਕਰਦੇ ਹੋ ਉਹਦਾ ਇਨ ਮਨ ਰੇਟ ਅਸੀਂ ਦਵਾਂਗੇ ਜਿੱਥੇ ਤੁਹਾਡੀ ਲੋੜ ਆ ਉਹੀਂ ਉਹਦੀ ਪੂਰਤੀ ਵੀ ਕਰਾਂਗੇ ਤੇ ਉਹਦੀ ਮਾਰਕੀਟਿੰਗ ਵੀ ਕਰਾਂਗੇ ਤੁਸੀਂ ਬਿਨਾ ਮਤਲਬ ਕਿ ਝਾਕੇ ਫਸਲ ਬੀਜੋ ਲੋਕਾਂ ਦੀ ਦੇਖੋ ਸਰਕਾਰ ਜ਼ਿਮੀਂਦਾਰਾਂ ਦੀ ਮਦਦ ਨਹੀਂ ਕਰੇਗੀ ਇਹ ਹਿੰਦੁਸਤਾਨ ਦੇ ਵਸਨੀਕ ਦੇ ਲੋਕਾਂ ਦੀ ਵੀ ਮਦਦ ਹੋ ਰਹੇਗੀ ਕੀ ਇਹ ਮਾਮਲੇ ਇਦਾਂ ਦੇ ਸਾਹਮਣੇ ਆਏ ਆ ਕਿ ਕਿਸਾਨਾਂ ਨੇ ਕੁਦਰਤੀ ਖੇਤੀ ਕੀਤੀ ਔਰ ਉਹਨਾਂ ਦੀ ਜ਼ਮੀਨ ਉਹਨਾਂ ਦਾ ਗੂੜ ਉਹਨਾਂ ਦਾ ਗੰਨਾ ਕਰ ਬੈਠੇ ਮਤਲਬ ਫਸਲ ਵੀ ਵਿਕਰੀ ਹੈ ਔਰ ਸਮਾਨ ਵੀ ਵਿਕ ਰਿਹਾ ਕਰ ਬੈਠੇ ਇਹ 100% ਸਹੀ ਗੱਲ ਜੀ ਦੇਖੋ ਜਿਹੜਾ ਚੰਗੀ ਚੀਜ਼ ਆ ਉਹਦੀ ਡਿਮਾਂਡ ਹਰ ਸਮੇਂ ਹੁੰਦੀ ਹਰ ਯੋਗ ਚ ਹਰ ਸਮੇਂ ਕਿਉਂਕਿ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਉਹ ਚੀਜ਼ਾਂ ਨੂੰ ਪਸੰਦ ਕਰਦੇ ਨੇ ਇਹ ਪੱਕੀ ਗੱਲ ਹੈ ਜੀ ਉਹਨਾਂ ਨੇ ਮਾਰਕੀਟ ਆਪ ਬਣਾਈ ਆ ਉਹ ਵਧੀਆ ਕਰਦੇ ਪਰ ਸਰਕਾਰ ਜੇ ਉਹ ਕੁਝ ਲੋਕ ਨੇ ਨਾ ਜੀ ਸਰਕਾਰ ਸਾਰਿਆਂ ਨੂੰ ਪ੍ਰਮੋਟ ਕਰੇ ਤਾਂ ਫਿਰ ਸਾਰੇ ਲੋਕ ਵੀ ਖੇਤੀ ਪੈਦਾ ਕਰ ਸਕਦੇ ਸਰਕਾਰਾਂ ਤੋਂ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਕੁਦਰਤੀ ਖੇਤੀ ਨੂੰ ਪਰਫੁੱਲਤ ਕਰਨ ਦੇ ਦੇਖੋ ਇਹ ਤੇ ਸਰਕਾਰ ਤੋਂ ਤੇ ਅਸੀਂ ਹਮੇਸ਼ਾ ਹੀ ਸਾਡੀ ਪੋਜ਼ਿਟਿਵਿਟੀ ਹੁੰਦੀ ਹੈ ਵੀ ਇਹ ਅੱਜ ਵੀ ਵੀ ਇਹੋ ਹੀ ਹੈ ਵੀ ਸਰਕਾਰ ਨੂੰ ਪੱਲਾ ਫੜਨਾ ਚਾਹੀਦਾ ਉਹਦਾ ਫਰਜ਼ ਬੰਦਾ ਹਕੀਕਤ 'ਚ ਉਹ ਐਨੇ ਪੈਸੇ ਦੂਜੇ ਬੰਨੇ ਖਰਚ ਕਰਦੀ ਆ ਉਹਦੇ ਨਾਲੋਂ ਲੋਕਾਂ ਦੀ ਮਤਲਬ ਉਹ ਤੇ ਬਹੁਤ ਘੱਟ ਪੈਸੇ ਨਾਲ ਵੀ ਇਹ ਵੱਧ ਫਾਇਦਾ ਹੋ ਸਕਦਾ ਸਿਹਤ ਸਹੂਲਤਾ ਤੇ ਕਿੰਨੇ ਪੈਸੇ ਖਰਚੇ ਜਾਂਦੇ ਸਰਕਾਰੀ ਤੌਰ ਤੇ ਹਸਪਤਾਲਾਂ ਵਿੱਚ ਦਵਾਈਆਂ ਤੇ ਜੇ ਕੁਦਰਤੀ ਖੇਤੀ ਪਰਫੁੱਲਤ ਕੀਤੀ ਜਾਏ ਪ੍ਰਮੋਟ ਕੀਤੀ ਜਾਏ ਤੇ ਇਹ ਪੈਸਾ ਖਰਚਾ ਕਾਫੀ ਬਸ ਬੱਚੇ ਸਰਦਾ ਔਰ ਖੇਤੀ ਵੀ ਪ੍ਰਮੋਟ ਹੋ ਸਕਦੀ ਹੈ ਮੈਂ ਨਾ ਇਹ ਸਵਾਲ ਦਾ ਇੱਕ ਸਰਕਾਰ ਕੋ ਵੀ ਸਵਾਲ ਦਾ ਜਵਾਬ ਪੁੱਛਣਾ ਚਾਹਣਾ ਵੀ ਤੁਸੀਂ ਦੱਸੋ ਵੀ ਜਿਸ ਦੇਸ਼ ਵਿੱਚ ਹਸਪਤਾਲ ਜਾਵਾਂ ਖੁੱਲਣਗੇ ਕੀ ਉਹ ਸੋਚਿਆ ਜਾ ਸਕਦਾ ਵੀ ਲੋਕੀ ਹਲਦੀ ਹੋਣਗੇ ਜੇ ਜੇ ਦੇਖ ਦੇ ਵਿੱਚ ਜਦ ਵੱਧ ਜੇਲਾ ਹੋਣ ਗਿਆ ਸੋਚਿਆ ਜਾ ਸਕਦਾ ਵੀ ਲੋਕੀ ਬਰਾਤ ਘਟ ਹੋਣਗੇ ਇਹਦੀ ਸੋਚ ਨੂੰ ਬਦਲਣਾ ਚਾਹੀਦਾ ਮੈਂ ਤਾਂ ਕਹਿੰਦਾ ਮੈਂ ਹਸਪੀਟਲ ਹੋਣਾ ਹੀ ਨਹੀਂ ਚਾਹੀਦਾ ਜੇ ਸਰਕਾਰ ਇੰਨਾ ਧਿਆਨ ਲੋਕਾਂ ਦੀ ਫਸਲਾਂ ਤੇ ਲਾ ਦੇ ਹਸਪੀਟਲ ਦੀ ਜਰੂਰਤ ਹੀ ਨਹੀਂ ਜਦੋਂ ਉਹਨਾਂ ਨੂੰ ਚੰਗੀ ਖੁਰਾਕ ਮਿਲੇਗੀ ਫਾਰਨ ਕੰਟਰੀ ਉਥੇ ਦਵਾਈ ਨਹੀਂ ਲੋਕ ਆਂਦੇ ਉਹ ਵਧੀਆ ਸਾਡੇ ਨਾਲੋਂ ਵੀ ਵਧੀਆ ਮੈਂ ਦਵਾਈ ਨਹੀਂ ਕਦੇ ਲਈ ਮੈਂ ਵੀ ਬਚਿਆਦਾ ਹੀ ਹਾਂ ਵਿਦੇਸ਼ਾਂ ਵਿੱਚ ਵੀ ਵਿਦੇਸ਼ਾਂ ਵਿੱਚ ਵੀ ਦੇਖਿਆ ਕਿ ਕੁਦਰਤੀ ਵੱਲ ਲੋਕ ਆ ਰਹੇ ਆ ਮਤਲਬ ਆਯੁਰਵੈਦਿਕ ਦਵਾਈਆਂ ਦੀ ਵਰਤੋਂ ਜ਼ਿਆਦਾ ਹੋ ਰਹੀ ਹੈ ਕੁਦਰਤੀ ਚੀਜ਼ਾਂ ਨੂੰ ਆਪਾਂ ਦੇ ਪਰ ਸਾਨੂੰ ਵੀ ਉਹ ਸੋਚੋ ਪੜਾਣੀ ਚਾਹੀਦੀ ਆ ਇਹ ਸਰਕਾਰ ਦਾ ਫਰਜ਼ ਬੰਦਾ ਧਰਮ ਵੀ ਆਉਦਾ ਤੇ ਫਰਜ਼ ਵੀ ਆ ਤੇ ਉਹਦੀ ਜ਼ਿੰਮੇਵਾਰੀ ਵੀ ਆ ਵੀ ਲੋਕਾਂ ਦੀ ਸੇਰਸਾਲ ਲਈ ਇਹ ਕੰਮ ਕਰਦੇ ਆ